ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਲੱਗੇ ਆ, ਇਹ ਬਣਾਉਣ ਲੱਗੇ ਆ ਜੀ ਆ ਜਿਹੜਾ ਪੱਖੇ ਦੇ ਵਿੱਚ ਗਲਮਾ ਲੱਗਾ ਹੁੰਦਾ। ਵੈਸੇ ਤਾਂ ਮੈਂ ਇੱਕ ਪਲਾਸਟਿਕ ਦੀ ਡਿਲੀਵਰੀ ਵਾਸਤੇ ਸਪੈਸ਼ਲ ਵੀਡੀਓ ਬਣਾ ਕੇ ਪਾਈ ਆ। ਜਿੰਨੇ ਵੀ ਆਪਣੇ ਪੁਰਾਣੇ ਭਰਾ ਪੇਜ ਵੇਖਦੇ ਆ, ਸਾਰੇ ਦੇਖਦੇ ਰਹਿੰਦੇ, ਆਪਾਂ ਹਰੇਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ ਵੀ ਕਿਸੇ ਵੀ ਕਿਸਾਨ ਭਰਾ ਦਾ ਨੁਕਸਾਨ ਨਾ ਹੋਵੇ। ਤੇ ਅੱਜ ਆਪਾਂ ਤੁਹਾਨੂੰ ਆ ਜਿਹੜੇ ਗਲਮੇ ਤੇ ਸੱਟਾਂ ਲਾ ਰਹੇ ਆ, ਤੁਹਾਨੂੰ ਦੱਸਦੇ ਆ ਵੀ ਇਹ ਗਲਮੇ ਦਾ ਨੁਕਸ ਕੀ ਆ। ਪਹਿਲਾਂ ਜਿਹੜੀ ਚੀਜ਼ ਨਹੀਂ ਆਉਂਦੀ ਸੀ ਉਹ ਆਪਾਂ ਹੁਣ ਪਾਉਣੇ ਆ, ਜਾਂ ਕਿਸਾਨ ਭਰਾਵਾਂ ਦੇ ਨਾਲ ਦੁਕਾਨਦਾਰ ਆ ਜਿਹੜੇ ਉਹ ਆਪਦੀ ਗੱਲ ਦੱਸਦੇ ਵੀ ਐਂ ਕਰੋ, ਪਰ ਕਿਸਾਨ ਵੀਰ ਆਪਦੀ ਆਪਦੀ ਦਿਮਾਗ ਨਾਲ ਵੀ ਕੁਛ ਚਲਾਇਆ ਚੱਲਿਆ ਕਰੋ ਵੀ ਕਿਉਂ ਆਪਣਾ ਨੁਕਸਾਨ ਨਾ ਹੋਵੇ। ਸਾਰੀ ਗੱਲ ਦੱਸਣ ਤੋਂ ਪਹਿਲਾਂ ਪਾਉਣੇ ਫਤਿਹ ਦੀ ਸਾਂਝ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਜੀ ਕਿਸਾਨ ਭਰਾ ਦੇ ਮੋਟਰ ਨਵੀਂ ਪਾਉਣ ਲੱਗੇ ਸੀਗੇ ਤੇ ਕਿਸਾਨ ਵੀਰਾਂ ਨੇ ਆਪਾਂ ਨੂੰ ਪਹਿਲਾਂ ਪੁੱਛਿਆ ਜੀ ਫੋਨ ਤੇ ਮੋਟਰ ਲਿਆਉਣ ਤੋਂ ਪਹਿਲਾਂ ਵੀ ਬਾਈ ਜੀ ਆਪਣੇ ਪਲਾਸਟਿਕ ਦੀ ਡਿਲੀਵਰੀ ਆ, ਵੀ ਪੱਖੇ ਨੂੰ ਆਪਾਂ ਕੀ ਲਵਾ ਕੇ ਲੈ ਕੇ ਆਉਣਾ। ਮੈਂ ਬਾਈ ਜੀ ਉਹਨਾਂ ਨੂੰ ਸਪੈਸ਼ਲ ਦੱਸਿਆ ਵੀ ਬਾਈ ਜੀ ਆਪਾਂ ਪੱਖੇ ਤੇ ਪਲੇਟ ਲਵਾਉਣੀ ਲੋਹੇ ਦੀ, ਬਾਅਦ ਦੇ ਵਿੱਚ ਡਬਲ ਪਲੇਟ ਡੂਸਰ ਵੱਜਦਾ ਜਿਹੜਾ ਵੀ ਉਹ ਲਾ ਕੇ ਆਪਾਂ ਵੀ ਭਲਕੇ ਕਿਤੇ ਕੋਈ ਮੋਟਰ ਹੋਰ ਪਾਉਣੀ ਹੋਵੇ, ਚਾਰ ਨਾਟ ਖੋਲ ਕੇ ਬੰਦਾ ਮੋਟਰ ਚੇਂਜ ਕਰ ਸਕਦਾ। ਬਾਈ ਜੀ ਹੁਣੀ ਕਹਿੰਦੇ ਠੀਕ ਆ। ਬਾਈ ਜੀ ਉਹਨਾਂ ਨੇ ਦੁਕਾਨ ਵਾਲੇ ਨਾਲ ਗੱਲ ਵੀ ਕਰਾਈ ਆਪਣੀ। ਦੁਕਾਨ ਵਾਲਾ ਬਾਈ ਕਹਿੰਦਾ ਵੀ ਬਾਈ ਜੀ ਉਹ ਲੋਹੇ ਦਾ ਵਾ, ਗਲ ਕੇ ਟੁੱਟ ਕੇ ਵਿੱਚ ਡਿੱਗ ਪਊ, ਇਹ ਜਿਹੜਾ ਵਿੱਚ ਸਾਡਾ ਲਾਇਆ ਇਹ ਦੇਗੀ, ਇਹ ਤਾਂ ਟੁੱਟ ਕੇ ਹੀ ਨਹੀਂ ਡਿੱਗ ਸਕਦਾ ਗਾ, ਵੀ ਇਹ ਪੱਕਾ ਕੰਮ ਆ ਸਾਡਾ। ਅਸੀਂ ਉਹਨਾਂ ਨੂੰ ਦੱਸਿਆ ਵੀ ਬਾਈ ਜੀ ਇਹ ਪੱਖੇ ਦੇ ਵਿੱਚੋਂ ਨਹੀਂ ਖੁੱਲਦਾ ਜਦੋਂ ਕਿਤੇ ਮੋਟਰ ਕੱਢਣੀ ਹੁੰਦੀ ਆ। ਆ ਅਸੀਂ ਸੱਟਾਂ ਲਾ ਲਾ ਬਾਈ ਹੰਭ ਗਏ ਤੇ ਨਾ ਤਾਂ ਇਹ ਪੈਪ ਖੁੱਲਿਆ ਵਿੱਚੋਂ ਇਹਦੇੋਂ ਤੇ ਨਾ ਆ ਵੇਖੋ ਇਹਨੂੰ ਜਗਾੜ ਇੰਨਾ ਟਾਈਟ ਹੋ ਜਾਂਦਾ ਪਲਾਸਟਿਕ ਦਾ ਪੈਪ ਇਹਦੇ ਵਿੱਚ, ਇਹ ਖੁੱਲਿਆ ਨਹੀਂ ਇਹਦੇ ਚੋਂ। ਤੇ ਇਹ ਕਿਸਾਨ ਵੀਰਾਂ ਨੇ ਦੁਕਾਨ ਵਾਲੇ ਨੂੰ ਕਿਹਾ ਵੀ ਵੀ ਬਾਈ ਸਾਨੂੰ ਹੁਣ ਜਿਹੜਾ ਦੇਣਾ ਤੂੰ ਪਲੇਟ ਲਾ ਕੇ ਦੇਈਂ, ਵੀ ਭਲਕੇ ਕਿਤੇ ਮੋਟਰ ਖੋਲ੍ਹਣੀ ਹੋਵੇ ਜਾਂ ਕਿਤੇ ਬੁਸ਼ ਲਵਾਉਣੇ ਆ ਜਾਂ ਕੋਈ ਕੰਮ ਕਰਨਾ ਵਾ, ਵੀ ਚਾਰ ਨਾਟ ਖੋਲ੍ਹ ਕੇ ਮੋਟਰ ਅਦਲੀ ਬਦਲੀ ਕਰਨੀ ਜਾਂ ਕੋਈ ਕੰਮ ਕਰਨਾ ਵੀ ਸਾਨੂੰ ਸੌਖਾ ਹੋਵੇ। ਦੁਕਾਨ ਵਾਲਾ ਕਹਿੰਦਾ ਬਾਈ ਮੇਰਾ ਹਰ ਰੋਜ਼ ਦਾ ਕੰਮ ਆ। ਦੁਕਾਨ ਵਾਲੇ ਬਾਈ ਜੀ ਕੁਰਸੀ ਤੇ ਬੈਠਿਆਂ ਨੇ ਦੱਸ ਦੇਣਾ ਹੁੰਦਾ ਵੀ ਆਹ ਚੀਜ਼ ਲੈ ਜਾਓ। ਉਹਨਾਂ ਨੇ ਨਵੇਂ ਨੂੰ ਵੀ ਉਹੀ ਲਾ ਕੇ ਦੇਤਾ ਜਿਹੜਾ ਪਹਿਲਾਂ ਲੱਗਾ ਸੀਗਾ। ਤੇ ਉਹ ਹੁਣ ਬਾਈ ਵੇਖੋ ਵੀ ਇਹਨਾਂ ਨੇ ਵਿਚਾਰਿਆਂ ਨੇ ਨਾਲੇ ਤਾਂ ਮੋਟਰ ਲੈ ਕੇ ਆਏ ਆ, ਜਿਹੜਾ ਪੁਰਾਣਾ ਪੈਪ ਆ ਖੁੱਲਿਆ ਨਹੀਂ ਜੀ ਇਹ ਵਿੱਚੋਂ, ਇਹ ਖੁੱਲਿਆ ਨਹੀਂ। ਹੁਣ ਜੇ ਇਹਨੂੰ ਆਪਾਂ ਤੋੜਦੇ ਆ ਜਾਂ ਭੰਨਦੇ ਆ ਤਾਂ ਨਾਲੇ ਤਾਂ ਗਲਮਾ ਹਜ਼ਾਰ ਰੁਪਈਏ ਦਾ ਖਰਾਬ ਹੁੰਦਾ ਜਿਹੜਾ ਪੁਰਾਣੇ ਪੱਖੇ ਦਾ, ਨਾਲੇ ਦੋ ਹਜ਼ਾਰ ਰੁਪਈਏ ਦਾ ਪਲਾਸਟਿਕ ਦਾ ਪੈਪ ਆ ਜੀ ਉਹ ਖਰਾਬ ਹੁੰਦਾ ਵਾ। ਨਵੇਂ ਨੂੰ ਵੇਖ ਲਓ ਆ ਉਹੀ ਲਾ ਕੇ ਫੇਰ ਦੇਤਾ। ਇਹ ਜਿਵੇਂ ਆਪਾਂ ਮੈਂ ਇੱਕ ਵੀਡੀਓ 'ਚ ਦੱਸਿਆ ਸਾਰਿਆਂ ਨੂੰ, ਆ ਪੈਪ ਵੇਖੋ ਪੁਰਾਣੇ ਪੱਖੇ ਦੇ ਨਾਲ ਪੈਪ ਉਵੇਂ ਹੀ ਲੱਗਾ ਬਾਈ, ਇਹ ਖੁੱਲਿਆ ਨਹੀਂ। ਜੇ ਇਹਨੂੰ ਹੁਣ ਧੱਕੇ ਨਾਲ ਤੋੜ ਕੇ ਕੱਢਦੇ ਆ ਤਾਂ ਇਹ ਗੱਲ ਹੋ ਜਾਂਦੀ ਵੀ ਖਨੀ ਮਿਸਤਰੀਆਂ ਨੇ ਆਹ ਪੈਪ ਤੋੜਤਾ। ਆਪਾਂ ਤੋੜਿਆ ਨਹੀਂ, ਕਿਸਾਨ ਵੀਰਾਂ ਨੂੰ ਦੱਸਤਾ ਬਾਈ ਵੀ ਐਂ ਦੁਕਾਨ ਵਾਲੇ ਕੋਲੇ ਲੈ ਜੀ, ਉਹਨੂੰ ਕਹੇ ਬਾਈ ਸਾਨੂੰ ਨਵਾਂ ਪੈਪ ਦੇ ਦੇ। ਇਹ ਵਿਚਾਰੇ ਹੁਣ ਜਾ ਕੇ ਦੁਬਾਰਾ ਬਾਈ ਹੁਣੀ ਟੋਟਾ ਪਾਉਣ ਨੂੰ ਇੱਕ ਪੈਪ ਚਾਹੀਦਾ ਸੀ ਤੇ ਦੋ ਪੈਪ ਬਾਈ ਹੁਣਾਂ ਨੂੰ ਨਵੇਂ ਲਿਆਉਣੇ ਪੈ ਗਏ ਜੀ, ਕਿਉਂਕਿ ਉਹ ਪੱਖੇ ਦੇ ਵਿੱਚੋਂ ਖੁੱਲਿਆ ਨਹੀਂ। ਜੇ ਉਹਨੂੰ ਧੱਕੇ ਨਾਲ ਤੋੜ ਕੇ ਕੱਢਾਂਗੇ ਚੂੜੀ ਵੀ ਖਰਾਬ ਹੋ ਸਕਦੀ ਪੈਪ ਦੀ।
ਜਾਂ ਉਹ ਪੈਪ, ਉਹ ਤਾਂ ਗਲਮਾ ਤਾਂ ਖਰਾਬ ਹੋਣਾ ਹੀ ਹੋਣਾ, ਹਜ਼ਾਰ ਰੁਪਈਏ ਦਾ ਨੁਕਸਾਨ ਹੋਣਾ ਹੀ ਹੋਣਾ ਜੀ। ਦੁਕਾਨ ਵਾਲੇ ਇਹ ਗੱਲ ਕਹਿ ਦਿੰਦੇ ਵੀ ਮਿਸਤਰੀ ਖਨੀ ਪੈਸੇ ਵੱਧ ਲਵਾਉਂਦੇ ਆ ਵੀ ਉਹ ਗਲਮਾ ਲਵਾਤਾ ਫੇਰ ਡੂਸਰ ਲਾਤਾ। ਪਰ ਬਾਈ ਜਿਹੜਾ ਡੂਸਰ ਲੱਗਣਾ ਵਾ, ਲੋਹੇ ਦੀ ਪਲੇਟ ਲਾ ਕੇ ਜ਼ਰੂਰ ਲਾਓ, ਕਿਉਂਕਿ ਅਸੀਂ ਤਾਂ ਵੈਸੇ ਵੀਡੀਓ ਇੱਕ ਬਣਾਈ ਆ, ਜਿੰਨੇ ਵੀ ਭਰਾ ਆਪਣੇ ਨਵੇਂ ਜੁੜੇ ਆ ਉਹਨਾਂ ਨੂੰ ਹੋ ਸਕਦਾ ਨਾ ਪਤਾ ਹੋਵੇ, ਪੁਰਾਣੇ ਵੀਰਾਂ ਨੂੰ ਸਾਰਿਆਂ ਨੂੰ ਆਪਣਾ ਪਤਾ ਵਾ। ਬਾਕੀ ਤੁਸੀਂ ਵੀਡੀਓ ਚੈੱਕ ਕਰ ਲਿਓ ਆਪਣੇ ਪੇਜ ਤੇ ਜਾ ਕੇ, ਮੈਂ ਪਲਾਸਟਿਕ ਦੀ ਡਿਲੀਵਰੀ ਦੇ ਸਪੈਸ਼ਲ ਵੀਡੀਓ ਬਣਾ ਕੇ ਪਾਈ ਆ ਵੀ ਜਿਹਨੇ ਵੀ ਪੈਪ ਪਲਾਸਟਿਕ ਦੇ ਪਾਉਣੇ ਹੁੰਦੇ, ਇੱਕ ਪੈਪ ਲੋਹੇ ਦਾ ਥੱਲੇ ਪਾਇਆ ਕਰੋ, ਇੱਕ ਲੋਹੇ ਦਾ ਉੱਪਰ ਪਾਇਆ ਕਰੋ, ਤਾਂ ਜੋ ਮੋਟਰ ਟੋਟਾ, ਹੁਣ ਮੋਟਰਾਂ ਵੱਡੀਆਂ ਹੋ ਗਈਆਂ ਬਈ, ਟੋਟਾ ਮੰਗਦੀ ਮੋਟਰ ਝਟਕਾ ਮਾਰੇ, ਇਹ ਟੁੱਟ ਕੇ ਡਿੱਗ ਸਕਦਾ ਵਾ। ਤੇ ਇਸ ਕਰਕੇ ਜਾਣੀ ਸਾਰੇ ਵੀਰ ਧਿਆਨ ਰੱਖਿਆ ਕਰੋ, ਕਿਉਂਕਿ ਬਾਈ ਜੀ ਦੁਕਾਨ ਵਾਲਿਆਂ ਨੇ ਸਮਾਨ ਦੇ ਦੇਣਾ, ਨੁਕਸਾਨ ਆਪਣੇ ਜ਼ਿਮੀਂਦਾਰ ਭਰਾਵਾਂ ਦਾ ਹੋਣਾ ਵਾ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ। ਆਹ ਵੇਖੋ ਬਾਈ ਜੀ, ਉਹਨਾਂ ਨੇ ਇੱਕ ਟੋਟਾ ਤਾਂ ਨਵਾਂ ਲੈ ਕੇ ਹੀ ਆਉਣਾ ਸੀ, ਕਿਉਂਕਿ ਆਪਾਂ ਡੂੰਘੀ ਕੀਤੀ ਮੋਟਰ, ਤੇ ਇੱਕ ਪੈਪ ਉਹਨਾਂ ਨੂੰ ਐਕਸਟਰਾ ਲੈਣਾ ਪੈ ਗਿਆ ਨਾਲ। ਹਾਂਜੀ, ਇਹ ਚੀਜ਼ਾਂ ਦਾ ਮੇਰਾ ਵੀਰ ਜ਼ਰੂਰ ਧਿਆਨ ਰੱਖਿਆ ਜਾਵੇ, ਤਾਂ ਜੋ ਵੀਰੇ ਆਪਾਂ ਭਲਕੇ ਮੋਟਰ ਚੇਂਜ ਕਰਨੀ ਹੋਵੇ ਜਾਂ ਕਿਤੇ ਕੋਈ ਲੋਹੇ ਦਾ ਪੈਪ ਪਾਉਣਾ ਥੱਲੇ ਜਾਂ ਕੋਈ ਵੀ ਕੰਮ ਕਰਨਾ, ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਆ ਜੋ ਆ ਵੀਰਾਂ ਨਾਲ ਦਿੱਕਤ ਆਈ ਹੈ, ਇਹ ਗੱਲ ਨਹੀਂ ਵੀ ਆਪਾਂ ਨੂੰ ਖੋਲ੍ਹਣਾ ਔਖਾ, ਅਸੀਂ ਤਾਂ ਜੀ ਖੋਲ੍ਹ ਹੀ ਦੇਣਾ ਵਾ। ਪਰ ਮੇਰੇ ਕਿਸਾਨ ਵੀਰੇ ਜ਼ਰੂਰ ਗੱਲਾਂ ਧਿਆਨ ਰੱਖਿਆ ਕਰੋ ਵੀ ਤੁਹਾਡਾ ਨੁਕਸਾਨ ਨਾ ਹੋਵੇ। ਹਾਂਜੀ, ਬਾਕੀ ਜਿੰਨੇ ਵੀ ਭਰਾ ਆਪਣੇ ਪੇਜ ਤੇ ਵੀਡੀਓ ਵੇਖਦੇ ਰਹਿੰਦੇ, ਸਾਰਿਆਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿੰਨੇ ਨਵੇਂ ਭਰਾ ਜੁੜੇ, ਆਪਣਾ ਫੇਸਬੁੱਕ ਪੇਜ ਫੋਲੋ ਕਰ ਲਿਓ ਤੇ YouTube ਤੇ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।